ਹਾਂਜੀ ਦੋਸਤੋ, ਕੀ ਹਾਲ ਚਾਲ? ਆ ਜਾਓ ਵੀ ਲਾਈਵ 'ਚ, ਜਲਦੀ ਕਰੀਏ ਗੱਲਾਂ ਬਾਤਾਂ। ਟ੍ਰੈਂਡਿੰਗ ਟੌਪਿਕ ਚੱਲ ਰਿਹਾ ਸੀ ਸੁਨੰਦਾ ਸ਼ਰਮਾ ਦਾ। ਪਿੱਛੇ ਜਿਹੇ ਇੱਕ ਬੜੀ ਵੱਡੀ ਖਬਰ ਚੱਲ ਰਹੀ ਸੀ। ਪੰਜਾਬੀ ਗਾਇਕਾ ਸੁਨੰਦਾ ਸ਼ਰਮਾ ਤੇ pinki dhaliwal. ਬੜੀਆਂ ਖਬਰਾਂ ਚੱਲ ਰਹੀਆਂ ਸੀ ਉਹਦੀਆਂ। ਤੁਹਾਡੇ ਖਿਆਲ ਮੁਤਾਬਕ ਕੌਣ ਸਹੀ ਹੈ ਤੇ ਕੌਣ ਗਲਤ ਹੈ? ਕੀ ਸੋਚਦੇ ਹੋ ਦੋਸਤੋ? ਤੁਹਾਡੀ ਕੀ ਰਾਏ ਹੈ ਇਹਦੇ ਬਾਰੇ? ਵੈਸੇ ਆਮ ਬੰਦੇ ਨੂੰ ਕੀ ਪਤਾ ਕਿਸੇ ਬਾਰੇ, ਉਹਨੂੰ ਪਤਾ ਹੁੰਦਾ। ਬਾਕੀ ਤਾਂ ਆਪਣੇ ਆਈਡੀਆ ਲਾਉਣ ਜੋਗੇ ਹੀ ਹੈ, ਆਪਦੀਆਂ ਕਿਆਸ ਅਰਾਈਆਂ ਹੀ ਹੁੰਦੀਆਂ ਕਿ ਇਸ ਤਰ੍ਹਾਂ ਹੋ ਸਕਦਾ, ਆਹ ਇਸ ਤਰ੍ਹਾਂ ਹੋ ਗਿਆ ਹੁਣ, ਹੈ ਨਾ। ਸਭ ਦੀ ਆਪਣੀ ਜ਼ਿੰਦਗੀ ਹੈ ਯਾਰ, ਸਭ ਨੂੰ ਆਪਣੇ ਆਪਣਾ ਪਤਾ ਹੁੰਦਾ। ਸਿਆਣੇ ਕਹਿੰਦੇ, ਜਿੰਨੇ ਮੂੰਹ ਓਨੀਆਂ ਗੱਲਾਂ, ਹੈ ਨਾ। ਸਿਆਣੇ ਕਹਿੰਦੇ, ਜਿੰਨੇ ਮੂੰਹ ਓਨੀਆਂ ਗੱਲਾਂ, ਕਿਸੇ ਨੂੰ ਕੀ ਪਤਾ ਕਿਸੇ ਬਾਰੇ, ਹੈ ਨਾ। ਰੌਲਾ ਪੈਣ ਲੱਗਿਆ ਮਿੰਟ ਲੱਗਦਾ ਨਾ। ਮਸਲੇ ਸੁਲਝਦੇ ਆ ਹੌਲੀ ਹੌਲੀ। ਹਾਂਜੀ, ਤਰੁਣ ਨਾਰੰਗ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਸੁਣਾਓ ਜੀ, ਕੀ ਹਾਲ ਚਾਲ ਹੈ?
ਬਹੁਤ ਬਹੁਤ ਧੰਨਵਾਦ ਜੀ ਸਾਡੇ ਲਾਈਵ 'ਚ ਜੁੜਨ ਵਾਸਤੇ। ਜਿੰਨੇ ਵੀ ਸਾਡੇ ਸਾਥੀ ਦੋਸਤ ਸਾਡੇ ਨਾਲ ਲਾਈਵ ਜੁੜ ਰਹੇ ਨੇ, ਅਗਰ ਉਹ ਸਾਡੇ ਚੈਨਲ ਤੇ ਨਵੇਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇੱਕ ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾਇਓ, ਠੀਕ ਹੈ? ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਹੁਤ ਬਹੁਤ ਸ਼ੁਕਰੀਆ ਜੀ। ਤੇ ਲਾਈਕ ਵੀ ਕਰ ਦਿਆ ਕਰੋ ਆਪਣੀ ਵੀਡੀਓ ਨੂੰ ਉੱਪਰ ਜਾ ਕੇ, ਚੈਨਲ ਸਬਸਕ੍ਰਾਈਬ ਕਰਕੇ ਲਾਈਵ ਨੂੰ ਲਾਈਕ ਵੀ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਹਾਂਜੀ, ਆਪਾਂ ਗੱਲ ਕਰ ਰਹੇ ਸੀ ਸੁਨੰਦਾ ਸ਼ਰਮਾ, pinki dhaliwal. ਸਭ ਦੀ ਆਪਣੀ ਜ਼ਿੰਦਗੀ, ਕਿਸੇ ਨੂੰ ਕੀ ਪਤਾ ਕੀ ਮਸਲਾ। ਵੱਖ-ਵੱਖ ਚੈਨਲਾਂ ਨੇ ਬੜਾ ਰੌਲਾ ਪਾਇਆ, ਹੈ ਨਾ, ਬੜਾ ਰੌਲਾ ਪਾ ਛੱਡਿਆ। ਕੋਈ ਇੱਕ ਨੂੰ ਗਲਤ ਕਹਿੰਦਾ, ਕੋਈ ਦੂਸਰੇ ਨੂੰ ਗਲਤ ਕਹਿੰਦਾ, ਹੈ ਨਾ। ਬਈ ਇਹ ਪਰਮਾਤਮਾ ਜਾਣਦਾ ਜਾਂ ਫਿਰ ਉਹਨਾਂ ਨੂੰ ਪਤਾ ਜਿਨ੍ਹਾਂ ਤੇ ਬੀਤਦੀ ਹੈ ਨਾ। ਬਾਕੀ ਤਾਂ ਦੁਨੀਆ ਰੌਲਾ ਪਾਉਣ ਜੋਗੀ ਹੈ ਬਈ, ਹੈ ਨਾ। ਰੌਲਾ ਜਿੰਨਾ ਮਰਜ਼ੀ ਕੋਈ ਪਾਈ ਜਾਵੇ। ਕਈ ਵਾਰ ਪੈਸਿਆਂ ਧੇਲਿਆਂ ਦਾ ਰੌਲਾ ਵੀ ਹੋ ਸਕਦਾ ਹੈ ਨਾ। ਕਿਤੇ ਵੀ ਇਕੱਠੇ ਕੰਮ ਕਰੀਏ ਤਾਂ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਿਹੜੇ ਸਮੇਂ 'ਚ ਕਿਸੇ ਨੇ ਕਦੋਂ ਬਦਲ ਜਾਣਾ, ਕਿਹਦਾ ਵਿਵਹਾਰ ਕਿਹੋ ਜਿਹਾ, ਇਹ ਕੁਝ ਨਹੀਂ ਕਹਿ ਸਕਦੇ। ਦੋਵਾਂ ਨੇ ਮਿਹਨਤ ਕੀਤੀ ਹੈ। ਗਾਉਣ ਵਾਲੇ ਦੀ ਵੀ ਮਿਹਨਤ ਹੈ ਤੇ ਉਹਨੂੰ ਜਿਹਨੇ ਤਿਆਰ ਕੀਤਾ, ਪ੍ਰਮੋਟ ਕੀਤਾ, ਉਹਨੇ ਵੀ ਆਪਦੀ ਹਿੰਮਤ ਬਹੁਤ ਵਿਖਾਈ ਹੈ, ਬਹੁਤ ਜ਼ੋਰ ਲਾਇਆ। ਸੋ ਜਿਹੜੇ ਮਸਲੇ ਹੁੰਦੇ ਆ, ਮਿਲ ਬਹਿ ਕੇ ਹੱਲ ਕੀਤੇ ਜਾਂਦੇ ਆ, ਹੋ ਜਾਂਦੇ ਮਸਲੇ ਹੱਲ, ਹੈ ਨਾ। ਪਰ ਇੱਦਾਂ ਨਹੀਂ ਵੀ ਸੋਸ਼ਲ ਮੀਡੀਆ ਤੇ ਆ ਕੇ ਇੱਕ ਦੂਜੇ ਨੂੰ ਬੁਰਾ ਭਲਾ ਕਹੀਏ। ਸੋਸ਼ਲ ਮੀਡੀਆ ਤੇ ਲੋਕ ਤਮਾਸ਼ਾ ਵੇਖਦੇ ਆ ਬਸ। ਕਹਿੰਦੇ ਨਾ, ਖੰਭ ਤੋਂ ਡਾਰਾਂ ਬਣ ਜਾਂਦੀਆਂ, ਕੀ ਫਾਇਦਾ ਉਹਦਾ? ਜੇ ਪੰਜਾਬੀ 'ਚ ਕਹੀਏ ਨਾ, ਤੇ ਸੋਸ਼ਲ ਮੀਡੀਆ ਵਾਲੇ ਜਲੂਸ ਹੀ ਕੱਢਦੇ। ਬਾਕੀ ਇਹਨਾਂ ਚੀਜ਼ਾਂ ਤੋਂ ਬਚੋ।